80%, 85%, ਕਿਸੇ ਆਈਟਮ ਦੇ ਵਿੱਚ 90% ਤੱਕ ਵੀ ਡਿਸਕਾਊਂਟ ਹੈਗਾ।
ਅੱਛਾ, ਕਿਸੇ ਨੇ ਵੀ ਬਿਜ਼ਨਸ ਕਰਨਾ ਚਾਹੁੰਦਾ ਹੋਵੇ, ਜੇ ਤੁਸੀਂ ਲੱਖ ਰੁਪਏ ਇਨਵੈਸਟਮੈਂਟ ਕਰੋਗੇ, ਮੈਂ ਕਹਿੰਦਾ 2.5-3 ਲੱਖ ਰੁਪਏ ਬੰਦਾ ਬਣਾ ਸਕਦਾ ਆਰਾਮ ਨਾਲ।
ਘੱਟ ਤੋਂ ਘੱਟ 2 ਲੱਖ ਤੱਕ ਤਾਂ ਬੰਦਾ ਬਣਾ ਹੀ ਸਕਦਾ ਹੈ ਜੀ।
ਹਾਂ ਹਾਂ। ਕੋਈ ਨੇੜੇ ਤੇੜੇ ਇਹਨਾਂ ਦਿਨਾਂ 'ਚ ਵਿਆਹ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ, ਕੋਈ ਬੱਚੇ ਦੀ ਮੈਰਿਜ, ਉਹਨਾਂ ਵਾਸਤੇ ਪਟਾਕੇ ਦਾ ਕਿਆ ਜੀ? ਇਹ ਨਵੀਂ ਆਈਟਮ ਲੈ।
ਪਿਸਟਲ ਵੱਡੀ ਲੈ ਕੇ ਆਏ ਜੀ, ਆਹ ਵਾਲੀ ਆ ਦੇਖੋ, ਆਹ ਦੇਖੋ ਭਾਜੀ,
ਅੱਛਾ ਜੀ। ਹੂੰ ਹੂੰ ਹੂੰ
ਆਈਟਮ ਵਧੀਆ ਜੀ।
ਬੱਚੇ ਸਾਰੇ ਖੁਸ਼ ਹੋਣਗੇ। ਭਾਜੀ ਹੁਣੀ ਦੇ ਦੋ ਦੁਕਾਨਾਂ ਨੇ, ਇੱਕ ਆਹ ਮੂਹਰੇ ਦੁਕਾਨ ਹੈ, ਇੱਕ ਆ ਪਿੱਛੇ ਦੁਕਾਨ, ਜਿੱਥੇ ਸਾਰੀ ਡੀਲ ਹੁੰਦੀ ਹੈ। ਉਹ ਸਾਹਮਣੇ ਆਪਣਾ ਮੋਰਿੰਡਾ ਬੱਦੀ ਰੋਡ ਚੱਲਦਾ ਸਾਹਮਣੇ, ਜਿਹੜਾ ਹਾਈਵੇ ਚੱਲਦਾ ਹਾਂ ਮੇਨ।
ਕੀ ਆਈਟਮ ਆਈ? ਕੋਕਾ ਕੋਲਾ ਆਈਟਮ ਜੀ, ਜ਼ਬਰਦਸਤ ਚੀਜ਼ ਹੈ, ਮਤਲਬ ਕਿ ਨਵੀਂ ਚੀਜ਼ ਲੈ ਕੇ ਆਇਆ ਤੇ ਰੇਟ ਜੋ ਸਾਡੇ ਰੇਟ ਹੈਗੇ ਆ, ਮੈਂ ਕਹਿੰਦਾ ਪੂਰੇ ਪੰਜਾਬ ਦੀ ਗਰੰਟੀ ਹੈ ਜੀ।
ਕੋਕਾ ਕੋਲਾ ਜੀ। ਹਾਂਜੀ। ਹੂੰ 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 ਹੂੰ
ਪੂਰੇ ਹਰਿਆਣੇ, ਹਿਮਾਚਲ ਤੱਕ, ਜਿੱਥੇ ਤੱਕ ਮਰਜ਼ੀ ਆ ਜਾਏਗਾ, ਰੇਟ ਦੀ ਪੂਰੀ ਗਰੰਟੀ ਦੇਵਾਂਗੇ ਆਪਾਂ।
ਮੇਰੇ ਨਾਲ ਖੜੇ ਨੇ ਜੀ ਕੁਰਾਲੀ ਦੇ ਕਿੰਗ ਪਟਾਕਿਆਂ ਦੇ, ਜਿਹੜੇ ਸਸਤੇ ਪਟਾਕੇ ਪਟਾਲੀ ਸਭ ਤੋਂ ਸਸਤੇ ਪਟਾਕੇ ਇੱਥੇ ਹੀ ਮਿਲਦੇ ਆ, ਹੋਰ ਕਿਤੋਂ ਨਹੀਂ ਮਿਲਣੇ ਹੈਗੇ। ਬਹੁਤ ਵਧੀਆ ਵਧੀਆ ਡੀਲਾਂ ਇਹਨਾਂ ਕੋਲ। ਜੇ ਤੁਸੀਂ ਆਉਂਗੇ ਇੱਥੇ, ਕਿ ਹੁਣ ਦੀਵਾਲੀ ਦਾ ਹਲੇ ਘੱਟੋ ਘੱਟ 1.5-2 ਮਹੀਨੇ ਪਏ ਆ ਦੀਵਾਲੀ ਨੂੰ ਹਲੇ, ਤੇ ਜੇ ਪਹਿਲਾਂ ਆਉਂਗੇ ਤਾਂ ਪਹਿਲਾਂ ਪਾਉਂਗੇ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹੁਣ ਟਾਈਮ ਹੈਗਾ, ਸਹੀ ਟਾਈਮ ਹੈ ਜੀ।
ਹਾਂਜੀ ਹਾਂਜੀ।
ਇਸ ਟਾਈਮ ਦੇ ਵਿੱਚ ਇੱਦਾਂ ਤੁਸੀਂ ਵਧੀਆ ਇਨਵੈਸਟਮੈਂਟ ਕਰ ਸਕਦਾ ਬੰਦਾ।
ਹੂੰ
ਆਪਾਂ ਕੰਮ ਤਾਂ ਬੰਦੇ ਨੇ ਕਰਨਾ ਹੀ ਹੁੰਦਾ ਹੈ ਜੀ।
ਹੂੰ ਹੂੰ ਹੂੰ
ਜਿਹੜਾ ਪਹਿਲਾਂ ਆਏਗਾ ਉਹਨੂੰ ਕਾਫੀ ਬੈਨੀਫਿਟ ਦੇਵਾਂਗੇ ਆਪਾਂ।
ਹੂੰ ਹੂੰ ਹੂੰ
ਤੇ ਰੇਟ ਜੋ ਸਾਡੇ ਰੇਟ ਹੈਗੇ ਆ, ਮੈਂ ਕਹਿੰਦਾ ਪੂਰੇ ਪੰਜਾਬ ਦੀ ਗਰੰਟੀ ਹੈ ਜੀ।
ਹੂੰ ਹੂੰ ਹੂੰ
ਪੂਰੇ ਹਰਿਆਣੇ, ਹਿਮਾਚਲ ਤੱਕ, ਜਿੱਥੇ ਤੱਕ ਮਰਜ਼ੀ ਆ ਜਾਏਗਾ, ਰੇਟ ਦੀ ਪੂਰੀ ਗਰੰਟੀ ਦੇਵਾਂਗੇ ਆਪਾਂ।
ਹੂੰ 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 ਤੇ ਇੱਕ ਮੈਂ ਇਹ ਕਹਿੰਦਾ ਵੀ ਪੂਰੇ ਪੰਜਾਬ ਵਿੱਚੋਂ, ਹਰਿਆਣੇ ਚੋਂ, ਹਿਮਾਚਲ ਚੋਂ ਕੋਈ ਵੀ ਦੁਕਾਨ ਵਾਲਾ ਦੇਖਦਾ, ਕਿਸੇ ਨੇ ਵੀ ਬਿਜ਼ਨਸ ਕਰਨਾ ਚਾਹੁੰਦਾ ਹੋਵੇ, ਜੇ ਤੁਸੀਂ ਲੱਖ ਰੁਪਏ ਇਨਵੈਸਟਮੈਂਟ ਕਰੋਗੇ, ਮੈਂ ਕਹਿੰਦਾ 2.5-3 ਲੱਖ ਰੁਪਏ ਬੰਦਾ ਬਣਾ ਸਕਦਾ ਆਰਾਮ ਨਾਲ।
ਘੱਟ ਤੋਂ ਘੱਟ 2 ਲੱਖ ਤੱਕ ਤਾਂ ਬੰਦਾ ਬਣਾ ਹੀ ਸਕਦਾ ਹੈ ਜੀ।
ਹਾਂ ਹਾਂ।
ਬਾਕੀ ਬੰਦੇ ਦੀ ਆਪਣੀ ਹਿੰਮਤ ਹੈ ਕਿਵੇਂ ਕੰਮ ਕਰਨਾ।
ਉਹ ਆਪਣੀ ਉਹ ਕਿੱਦਾਂ ਭਾਈ ਕੰਮ ਦੀ ਗਾਈਡ ਵੀ ਦੱਸਾਂਗੇ ਤੁਸੀਂ ਕਿੱਦਾਂ ਕੰਮ ਕਰਨਾ।
ਮੈਂ ਕਿਹਾ ਆਰਾਮ ਨਾਲ ਉਹਨੂੰ ਕੰਮ ਸਿਖਾਵਾਂਗੇ ਜੀ, ਆਰਾਮ ਨਾਲ ਸਮਝਾਵਾਂਗੇ ਕਿਹੜੀ ਚੀਜ਼ ਕਿੰਨੇ ਦੀ ਆਉਂਦੀ ਹੈ, ਤੁਸੀਂ ਕਿੰਨੇ ਦੀ ਵੇਚਣੀ ਹੈਗੀ ਹੈ।
ਹਾਂ ਹਾਂ। ਜੀ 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 ਜੀ।
ਸਭ ਤੋਂ ਵਧੀਆ ਗੱਲ, ਆਪਾਂ ਹੱਸਦੇ ਹਾਂ, ਲੋਕਾਂ ਨੂੰ ਹਸਾਉਂਦੇ ਹਾਂ।
ਹਾਂ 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 ਹਾਂ।
ਠੀਕ ਹੈ।
ਤੇ ਪਟਾਕਿਆਂ ਦੀ ਵੀ ਗਾਰੰਟੀ ਹੋਊਗੀ। ਕੋਈ ਨੇੜੇ ਤੇੜੇ ਇਹਨਾਂ ਦਿਨਾਂ 'ਚ ਵਿਆਹ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ, ਕੋਈ ਬੱਚੇ ਦੀ ਮੈਰਿਜ, ਉਹਨਾਂ ਵਾਸਤੇ ਪਟਾਕੇ ਦਾ ਕਿਆ ਜੀ?
ਸਾਡੇ ਕੋਲ ਸਾਰੀ ਆਈਟਮਾਂ, ਵਿਆਹ ਸ਼ਾਦੀ ਦੀ ਆਈਟਮ ਹੈ, ਦੀਵਾਲੀ ਵਾਸਤੇ ਆਈਟਮ ਹੈ। 80%, 85%, ਕਿਸੇ ਆਈਟਮ ਦੇ ਵਿੱਚ 90% ਤੱਕ ਵੀ ਡਿਸਕਾਊਂਟ ਹੈਗਾ।
ਅੱਛਾ, ਤੇ ਕੁਰਾਲੀ ਦੇ ਵਿੱਚ ਆ ਕੇ ਸਿਮਰਨ ਦੀ ਹੱਟੀ ਪਰ ਤੁਸੀਂ ਸਰਚ ਕਰ ਲਓ, ਹੁਣ ਤਾਂ ਬਹੁਤ ਗੂਗਲ ਪਰ ਵੀ ਆ ਰਿਹਾ ਤੁਹਾਡਾ।
ਹਾਂਜੀ ਹਾਂਜੀ
ਜਦੋਂ ਸਿਮਰਨ ਦੀ ਹੱਟੀ ਪਟਾਕੇ ਵਾਲੇ ਸਰਚ ਕਰਦੇ, ਸਿਮਰਨ ਦੀ ਹੱਟੀ ਸਪੈਸ਼ਲ ਆ ਜਾਂਦੀ ਆ।
ਹਾਂਜੀ।
ਟਰੱਕ ਲੰਘ ਲੈਣ ਦਾ ਬੜਾ ਆਵਾਜ਼ ਆ ਜਾਂਦੀ ਪਿੱਛੇ। ਤੇ ਬਾਕੀ ਭਾਜੀ ਦਾ ਨੰਬਰ ਸਕਰੀਨ ਪਰ ਚੱਲ ਰਿਹਾ, ਤੇ ਇਹ ਨੰਬਰ ਪਰ ਕਰਕੇ ਤੁਸੀਂ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ, ਬੜੇ ਸਿੱਧੇ ਸਰਚ ਕਰਕੇ ਆ ਜਾਓ। ਤੇ ਦੁਕਾਨ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ। ਬਾਕੀ ਤਾਂ ਮਸ਼ਹੂਰ ਹੈ ਸਾਰੇ ਇੱਥੇ।
ਬਾਈ ਜੀ, ਗੱਲ ਇੱਦਾਂ ਵੀ ਕਸਟਮਰ ਦੀ ਸੈਟਿਸਫੈਕਸ਼ਨ ਕਰਨਾ ਸਾਡਾ ਮੋਟਿਵ ਹੈ।
ਹੂੰ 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 ਹੂੰ
ਅਸੀਂ ਕਸਟਮਰ ਨੂੰ ਖੁਸ਼ ਕਰਕੇ ਭੇਜਾਂਗੇ।
ਹੂੰ
ਸਾਡੇ ਕੋਲ ਸਭ ਤੋਂ ਵੱਡੀ ਗੱਲ ਗ੍ਰੀਨ ਕਰੈਕਰ ਦਾ ਪਟਾਕਾ ਹੈ, ਮੇਨ ਚੀਜ਼।
ਹਾਂ, ਇੱਕ ਭਾਜੀ ਕੋਲ ਹੋਰ ਹੈ ਮੇਨ ਜਿਹੜੀ ਭਾਜੀ ਕੋਲ ਜਿਹੜੀ ਗ੍ਰੀਨ ਪਟਾਕੇ ਜਿਹੜੇ ਪੋਲਿਊਸ਼ਨ ਬਹੁਤ ਘੱਟ ਕਰਦੇ ਆ। ਠੀਕ, ਕਈ ਵਾਰ ਥੱਲੇ ਕਮੈਂਟ ਕਰਨੇ ਆ ਤੁਸੀਂ ਪੋਲਿਊਸ਼ਨ ਫੈਲਾਉਂਦੇ, ਇਹ ਫੈਲਾਉਂਦੇ।
ਹਾਂਜੀ,
ਇਹ ਜਿਹੜੇ ਉਹ ਪਟਾਕੇ ਜਿਹੜੇ ਪੋਲਿਊਸ਼ਨ ਨਹੀਂ ਕਰਦੇ ਹੈਗੇ, ਜਿਹਨਾਂ ਨੂੰ ਗ੍ਰੀਨ ਪਟਾਕੇ ਕਹਿੰਦੇ ਗੌਰਮੈਂਟ ਵੱਲ ਤੇ ਉਹ ਕਿਆ ਜਿਹੜੀ ਮੋਹਰ ਲੱਗੀ ਉਹ ਤੁਹਾਨੂੰ ਦਿਖਾਉਂਗੇ ਸਾਰਾ ਕੁਝ ਕਿਆ ਚੀਜ਼ ਹੈ ਇਹਨਾਂ ਦੇ ਵਿੱਚ।
ਸਹੀ ਗੱਲ ਹੈ ਜੀ।
ਹੁਣ ਭਾਜੀ ਕੋਲ ਇਸ ਸਾਲ ਕੁਝ ਨਵੀਆਂ ਆਈਟਮਾਂ ਆਈਆਂ ਜਿਹੜੀਆਂ ਪਿਛਲੇ ਸਾਲ ਤੋਂ ਇਸ ਤਰ੍ਹਾਂ ਅਪਡੇਟ ਹੋਈਆਂ।
ਹਰ ਵਾਰੀ ਸਾਡਾ ਮਕਸਦ ਹੀ ਆਈ ਹੈ ਵੀ ਕੁਝ ਨਾ ਕੁਝ ਨਵਾਂ ਲੈ ਕੇ ਆਈਏ, ਨਵਾਂ ਲੈ ਕੇ ਆਈਏ।
ਹੂੰ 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 ਹੂੰ
ਉਹ ਬਹੁਤ ਕੁਝ ਨਵਾਂ ਲੈ ਕੇ ਆਇਆ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਆਪਾਂ। ਡਿਸਕਾਊਂਟ ਸਾਡੇ ਕੋਲ 80 ਤੋਂ 90% ਤੱਕ ਡਿਸਕਾਊਂਟ ਹੈ, ਵਧੀਆ ਡਿਸਕਾਊਂਟ ਦੇਵਾਂਗੇ ਆਪਾਂ।
ਹਾਂ ਹਾਂ ਹਾਂ। ਇੱਕ ਤੁਹਾਨੂੰ ਮੈਂ ਚੀਜ਼ ਇਹ ਦੱਸਦਾ, ਤੇ ਪਹਿਲਾਂ ਤੁਸੀਂ ਇੱਥੇ ਆ ਜਿਓ, ਸਰਚ ਕਰਕੇ ਆਇਓ ਪਹਿਲਾਂ, ਠੀਕ ਹੈ? ਸਰਚ ਕਰਕੇ ਆ ਕੇ ਵੀਡੀਓ, ਤੇ ਜਦੋਂ ਤੁਸੀਂ ਆਪਣੀ ਡੀਲ ਹੋਊਗੀ ਤੁਹਾਡੀ, ਫਿਰ ਤੁਸੀਂ ਕਹਿਣਾ ਮੈਂ ਵੀਡੀਓ ਦੇਖ ਕੇ ਆਇਆ, ਫਿਰ 5% ਹੋਰ ਡਿਸਕਾਊਂਟ ਦਿਓ।
ਸਹੀ ਗੱਲ। ਪੱਕਾ ਰਿਹਾ ਜੀ, ਜਿਹਨੇ
ਠੀਕ ਹੈ ਜੀ। ਫਿਰ ਪਹਿਲਾਂ ਤਾਂ ਦੱਸਿਓ ਅਸੀਂ ਵੀਡੀਓ ਦੇਖ ਕੇ ਆਏ ਆ, ਫਿਰ ਐਂ ਕਰੋ ਅਸੀਂ ਜਾਨ ਮਾਲ ਵਾਲੇ ਦੀ ਵੀਡੀਓ ਦੇਖ ਕੇ ਆਏ ਤੇ ਵੀ ਸਾਨੂੰ ਜਦ ਤੁਸੀਂ ਡਿਸਕਾਊਂਟ ਕਰਤਾ
ਮੈਂ ਕਿਹਾ ਫਿਰ ਜ਼ਰੂਰ ਕਰਾਂਗੇ ਡਿਸਕਾਊਂਟ।
5% ਮੇਰੇ ਵੱਲੋਂ ਡਿਸਕਾਊਂਟ ਦੇ ਦਿਓ ਜੀ ਬੰਦੇ ਨੂੰ, ਪੱਕਾ ਜੀ।
ਪੱਕਾ ਰਿਹਾ ਜੀ, ਪੱਕਾ ਰਿਹਾ ਜੀ।
ਇਹ ਤੁਸੀਂ ਉਹ ਬੰਦੇ ਆਉਣਗੇ ਜਿਹੜੇ ਵੀਡੀਓ ਦੇਖ ਕੇ ਆਉਣਗੇ, ਬਸ ਮੈਨੂੰ ਹੀ ਪਤਾ ਲੱਗੇ ਕਿੰਨੇ ਕੁ ਬੰਦੇ ਵੀਡੀਓ ਦੇਖ ਕੇ ਆਉਂਦੇ ਆ। ਤੇ ਹੁਣ ਕੋਈ ਨਵੀਆਂ ਪਟਾਕੇ ਦਿਖਾਓ ਜਿਹੜੇ ਤੁਹਾਡੇ ਕੋਲ ਨਵੀਆਂ ਚੀਜ਼ਾਂ ਆਈਆਂ ਹੋਈਆਂ ਨੇ, ਨਵੀਆਂ।
ਉਹ ਜੀ ਨਵੀਂ ਚੀਜ਼ ਤਾਂ ਮੈਂ ਆਹ ਲੈ ਕੇ ਆਇਆ ਜੀ, 21 ਸੈਂਚੁਰੀ।
21 ਸੈਂਚਰੀ, ਠੀਕ ਹੈ ਜੀ।
ਠੀਕ ਹੈ ਜੀ, ਅੱਜ ਦਾ ਯੁੱਗ ਹੈਗਾ, 21 ਸੈਂਚੁਰੀ ਚੱਲ ਰਹੀ ਹੈ, ਤੁਹਾਨੂੰ ਚੀਜ਼ ਵੀ 21 ਸੈਂਚੁਰੀ ਦੇ ਦੇਣੀ ਹੈ।
ਇਹ ਕਿਹਾ ਵੀ ਹਾਂ ਹਾਂ ਹਾਂ,
ਸੋਨੀ ਦਾ ਪਟਾਕਾ ਹੈ ਜੀ, ਜ਼ਬਰਦਸਤ।
ਠੀਕ ਹੈ ਠੀਕ ਹੈ। ਅੱਛਾ, ਸੋਨੀ ਦੇ ਜਿਹੜਾ ਗ੍ਰੀਨ ਵਾਲੀ ਮੋਹਰ ਉਹ ਦਿਖਾਓ ਜਿਹੜੀ ਆਪਣੀ ਪਹਿਲਾਂ ਗੱਲ ਚੱਲੀ ਤੇ ਆਹ ਲਿਖਿਆ ਨਾ ਗ੍ਰੀਨ ਕਰੈਕਰ ਲਿਖਿਆ ਹੋਇਆ ਜੀ, ਠੀਕ ਹੈ ਜੀ।
ਉਹ ਜੀ ਸਾਰਾ ਗ੍ਰੀਨ ਕਰੈਕਰ ਜੀ, ਆ ਦੇਖੋ ਜੀ,
ਸਾਰਾ ਕੁਝ ਲਿਖਿਆ ਕਿਸੇ ਨੰਬਰ, ਸਾਰਾ ਕੁਝ ਗੌਰਮੈਂਟ ਵੱਲ ਤੇ ਉਹ ਨਹੀਂ ਵੀ ਕੋਈ ਗਲਤ ਚੀਜ਼ ਵੇਚਦੇ ਆ।
ਸਰਟੀਫਿਕੇਟ ਨੰਬਰ ਹੈ ਬਕਾਇਦਾ। ਇਹ ਚੀਜ਼ ਹੀ ਇੰਨੀ ਜ਼ਬਰਦਸਤ ਹੈ, ਜਿਹਨੇ ਤਾਂ ਯੂਜ਼ ਕੀਤੀ ਹੋਈ ਹੈ ਉਹ ਤਾਂ ਹਰ ਸਾਲ ਮੰਗਦਾ ਹੀ ਮੰਗਦਾ ਆ ਕੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਜਿਹਨੇ ਫਸਟ ਟਾਈਮ ਯੂਜ਼ ਕਰਨੀ ਹੈ ਉਹਦੇ ਵਾਸਤੇ ਧਮਾਕਾ ਵੀ ਚਲਾਉਣ ਦਾ ਇੱਕੋ ਪਟਾਕਾ ਚਲਾਇਆ ਮਜ਼ਾ ਆ ਜਾਏਗਾ, ਇੱਕ ਨਾਲ ਹੀ ਮਜ਼ਾ ਆ ਜਾਏਗਾ, ਦੀਵਾਲੀ ਕਿਤੇ ਵਧੀਆ ਮਨਾ ਹੋ ਜਾਏਗੀ।
ਹੂੰ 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 ਹਾਂ ਹਾਂ ਜੀ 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 ਜੀ।
ਬਾਕੀ ਇੱਦਾਂ ਇਹ ਫਾਲ ਇਨ ਲਵ ਹੈ ਜੀ, ਪਿਆਰ ਹੈਗਾ ਲੋਕਾਂ ਨਾਲ, ਪਿਆਰ ਹੋਰ ਬਣਾਉਣਾ ਆਪਾਂ ਜੀ।
ਹੂੰ ਹੂੰ ਜੀ ਹੂੰ ਹੂੰ ਜੀ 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 ਜੀ।
ਠੀਕ ਹੈ ਜੀ। ਬਾਕੀ ਜਿਵੇਂ ਇਹ ਵੀ ਅਨਾਰ ਹੈ ਜੀ, ਇਹ ਆਈਟਮ ਆਈ ਕੋਕਾ ਕੋਲਾ ਆਈਟਮ ਜੀ, ਜ਼ਬਰਦਸਤ ਚੀਜ਼ ਹੈ, ਮਤਲਬ ਕਿ ਨਵੀਂ ਚੀਜ਼ ਲੈ ਕੇ ਆਇਆ।
ਕੋਕਾ ਕੋਲਾ ਜੀ। ਹਾਂਜੀ। ਇਹ ਕੋਕਾ ਕੋਲਾ ਕਿੱਦਾਂ ਵੀ ਨਾਲ ਡਰਿੰਕ ਵੀ ਉਹ ਨਾਲ ਪੈਗ ਸਕਦਾ ਨਹੀਂ ਹੋਣਾ, ਇਕੱਲੇ ਕੋਕਾ ਕੋਲਾ ਹੀ ਆ?
ਹੁਣ ਇੱਦਾਂ ਜਿਹੜੇ ਬਈ ਦੀਵਾਲੀ ਤੇ ਪੈਗ ਲਗਾਉਣਾ ਚਾਹੁੰਦੇ ਆ ਜੀ, ਇੰਜੋਇਮੈਂਟ ਤਾਂ ਚਾਹੀਦੀ ਹੈ, ਤੇ ਨਾਲ ਅਨਾਰ ਚਲਾਓ ਆਹ ਵਾਲਾ, ਨਾਲ ਇੰਜੋਏ ਕਰੋ।
ਹਾਂ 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 ਹਾਂ। ਠੀਕ ਹੈ ਠੀਕ ਜੀ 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 ਜੀ।
ਠੀਕ ਹੈ ਜੀ। ਇੱਕ ਇਹ ਵੱਡਾ ਸਿੰਗਲ ਪੀਸ ਦਾ ਅਨਾਰ ਹੈ, ਇਹ ਵੀ ਕੰਸੈਪਟ ਨਵਾਂ ਲੈ ਕੇ ਆਏ, ਕਾਫੀ ਹਾਈਟ ਹੈ, ਕੁਆਲਿਟੀ ਵਾਈਜ਼ ਬਹੁਤ ਵਧੀਆ।
ਅੱਛਾ ਜੀ। ਹੂੰ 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 ਹੂੰ।
ਠੀਕ ਹੈ ਜੀ। ਇਹ ਬੱਚਿਆਂ ਦੀ ਹੈ ਜੀ ਪੈਨਸਿਲ, ਮੇਰੇ ਬੇਟੇ ਨੇ ਉਠਾ ਕੇ ਮੈਨੂੰ ਪਕੜਾਈ ਹੈ ਜੀ।
ਅੱਛਾ, ਇਹਦਾ ਬਲੌਗ ਲਾਸਟ ਵਿੱਚ ਆਊਗਾ, ਤੁਸੀਂ ਨਾ ਦੇਖਿਓ, ਇਹਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਹੋਈਆਂ।
ਹਾਂ,
ਇਹ ਵੀ ਹੁਣ ਤਕੜਾ ਬਲੌਗਰ ਹੈ।
ਇਹ ਮਾਚਿਸ ਹੈ ਜੀ ਇਹ।
ਅੱਛਾ ਅੱਛਾ, ਮੈਸੇਜ ਉਹ ਜਿਹੜੀ ਬੱਚਿਆਂ ਨੇ ਉਹ ਚਲਾ ਕੇ ਸਾਈਡ ਪਰ ਤੇ ਨਾ, ਜਿੱਦਾਂ ਇਹਦਾ ਸਾਈਡ ਪਰ ਹੀ ਹੁੰਦਾ ਮੇਰੇ ਅਲੱਗ-ਅਲੱਗ ਕਲਰ ਨਿਕਲਦੇ, ਠੀਕ ਹੈ।
ਹਾਂ, ਅਲੱਗ-ਅਲੱਗ ਕਲਰਸ ਨਿਕਲਦੇ ਆ ਇਹਦੇ ਵਿੱਚੋਂ ਜੀ। ਮੇਰਾ ਬੇਟਾ ਬਹੁਤ ਵਧੀਆ ਸ਼ੌਂਕ ਨਾਲ ਚਲਾਉਂਦਾ, ਤੁਹਾਡੇ ਬੱਚੇ ਵੀ ਚਲਾਉਣਗੇ ਤੇ ਅੱਛਾ ਲੱਗੇਗਾ ਜੀ ਇਹਨੂੰ।
ਹਾਂ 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 ਹਾਂ। ਹੂੰ ਹੂੰ ਜੀ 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 ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਅਨਾਰ ਹੈ ਜੀ, ਵੱਡਾ ਸਾਈਜ਼ ਅਨਾਰ।
ਅੱਛਾ
ਲੋਕੀ ਕਹਿੰਦੇ ਆਪਾਂ ਨੂੰ ਫੁੱਲ ਸਾਈਜ਼ ਅਨਾਰ ਚਾਹੀਦਾ, ਕੋਈ ਛੋਟੇ ਮੋਟੇ ਅਨਾਰ ਨਹੀਂ ਚਾਹੀਦੇ।
ਅੱਛਾ। ਜੀ ਜੀ ਜੀ।
ਇਸ ਵਾਰੀ ਮੈਂ ਵੱਡਾ ਅਨਾਰ ਲੈ ਕੇ ਆਇਆ ਉਹਨਾਂ ਵਾਸਤੇ, ਚੀਜ਼ ਬੜੀ ਵਧੀਆ ਲੈ ਕੇ ਆਇਆ ਅਨਾਰ ਦੇ ਵਿੱਚ।
ਹਾਂ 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 ਹਾਂ। ਹੂੰ ਹੂੰ ਹੂੰ। ਉਹ ਵੈਰੀ ਗੁੱਡ, ਬਹੁਤ ਸੋਹਣੇ ਨਾਰ ਹੈ ਵਿੱਚ ਜੀ। ਹੂੰ
ਠੀਕ ਹੈ ਜੀ। ਇਹ ਆਪਾਂ ਡਾਲਰਾਂ ਦੀ ਬਰਸਾਤ ਵੀ ਕਰਨੀ ਹੈ ਹਰ ਇੱਕ ਦੇ ਘਰ ਦੇ ਵਿੱਚ।
ਹੂੰ ਹੂੰ ਇਹ ਨਾ ਜਦੋਂ ਕਿਤੇ ਵਿਆਹ ਸ਼ਾਦੀ ਹੁੰਦੀ, ਮੈਂ ਪਿਛਲੇ ਸਾਲ ਲੈ ਕੇ ਗਿਆ ਸੀ ਭਾਜੀ ਇਹ, ਤੇ ਹੈ ਤਾਂ ਨਵਾਂ ਹੀ ਕਨਸੈਪਟ, ਪਿਛਲੇ ਸਾਲ ਆਏ ਆਪਣੇ ਕੋਲ ਇਹ।
ਹਾਂਜੀ ਹਾਂਜੀ ਹਾਂਜੀ।
ਇਹ ਨਾ ਜਦੋਂ ਤੁਸੀਂ ਕਿਤੇ ਇਹਨੂੰ ਚਲਾਉਂਗੇ, ਬਹੁਤ ਸੋਹਣੇ ਵਿੱਚ ਡਾਲਰ ਨਿਕਲਦੇ ਆ, ਲੋਕਾਂ ਨੂੰ ਐਂ ਲੱਗਦਾ ਵੀ ਡਾਲਰਾਂ ਦੀ ਬਰਸਾਤ ਹੋ ਗਈ।
ਆਪਾਂ ਕਰਨੀ ਹੈ, ਹਰ ਇੱਕ ਦੇ ਘਰ 'ਚ ਕਰਾਂਗੇ ਆਪਾਂ।
ਹਾਂ, ਕਰਾਂਗੇ ਕਰਾਂਗੇ ਕਰਾਂਗੇ, ਹਰੇਕ ਦੇ ਘਰਾਂ 'ਚ ਕਰਾਂਗੇ। ਹਾਂ, ਲਿਆ ਜੀ।
ਠੀਕ ਹੈ ਜੀ। ਇਹ ਕਰੈਕਲਿੰਗ ਅਨਾਰ ਹੈ ਜੀ।
ਅੱਛਾ ਜੀ।
ਇਹ ਮਤਲਬ ਕਿ ਅਨਾਰਾਂ 'ਚ ਇੱਦਾਂ ਨਾ ਮੇਨ ਚੀਜ਼ ਭਾਜੀ ਅਨਾਰ ਹੁੰਦੇ ਆ, ਘਰ ਜਿਹਨੇ ਚਲਾਣੇ ਹੁੰਦੇ, ਫੈਮਿਲੀ ਬੱਚਿਆਂ ਨੇ ਚਲਾਣੇ ਹੁੰਦੇ ਆ।
ਹੂੰ ਹੂੰ ਹੂੰ
ਅਨਾਰਾਂ ਦੀ ਕੁਆਲਿਟੀ ਬਹੁਤ ਵਧੀਆ ਲੈ ਕੇ ਆਇਆ, ਕੋਈ ਕੰਪਲੇਂਟ ਆਉਣ ਦਾ ਤਾਂ ਮਤਲਬ ਹੀ ਨਹੀਂ ਬਣਦਾ।
ਜੀ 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 ਜੀ
ਠੀਕ ਹੈ ਜੀ। ਇਹ ਚੱਕਰੀ ਹੈ ਜੀ, ਇਹ ਵੀ ਡਿਫਰੈਂਟ ਚੀਜ਼ ਚੱਕਰੀ ਲੈ ਕੇ ਆਇਆ।
ਜੀ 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 ਜੀ
ਇਹ ਵੀ ਮਲਟੀ ਕਲਰ, ਅਲੱਗ-ਅਲੱਗ ਕਲਰ ਛੱਡਦੀ ਹੈ ਔਰ ਕੁਆਲਿਟੀ ਵਾਈਜ਼ ਸੁਪਰ ਹਿੱਟ ਹੈ।
ਜੀ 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 ਜੀ।
ਕਲਿੰਗ ਅਨਾਰ ਹੈ ਜੀ। ਡਿਫਰੈਂਟ ਚੀਜ਼ਾਂ ਸਾਰੀਆਂ, ਨਾਰਮਲ ਤਾਂ ਹੈ ਹੀ ਆਪਣੇ ਕੋਲ ਅਵੇਲੇਬਲ।
ਹੂੰ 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 ਹੂੰ।
ਬਾਕੀ ਜਿਵੇਂ ਫੁੱਲਝੜੀ ਆਉਂਦੀ ਆ,
ਸਾਰੇ ਕਨਸੈਪਟ ਪਏ, ਕੋਈ ਉਹ ਨਹੀਂ ਹੈਗਾ ਵੀ ਸਾਡੇ ਕੋਲ ਨਹੀਂ ਹੋਣਗੇ। ਜਿਹੜੀਆਂ ਚੀਜ਼ਾਂ ਸਾਡੇ ਕੋਲ ਸਾਰੀਆਂ ਪਈਆਂ ਨੇ ਬਾਈਆਂ ਕੋਲ।
ਬਾਕੀ ਫੁੱਲਝੜੀ ਮੇਰੇ ਕੋਲ 5 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਹਾਂ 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 ਹਾਂ।
5 ਰੁਪਏ ਹੈ, 7 ਰੁਪਏ ਦੀ ਫੁੱਲਝੜੀ ਹੈ, 10 ਰੁਪਏ ਦੀ, 15 ਰੁਪਏ ਦੀ, ਆਪਾਂ ਨੂੰ ਡਬਲ ਰੇਟ 'ਤੇ ਵੇਚ ਸਕਦੇ ਹਾਂ।
ਹੂੰ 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 ਹੂੰ। ਇਹ ਨਾ ਇਹ ਨਹੀਂ ਹੈਗਾ ਵੀ ਅਸੀਂ ਅਮੀਰਾਂ ਵਾਸਤੇ, ਗਰੀਬ ਸਾਰੇ ਆ ਸਕਦੇ ਆ, ਹਰੇਕ ਬਜਟ ਵਾਲਾ ਆ ਸਕਦਾ।
ਸਾਰੇ ਹੀ ਹਰ ਇੱਕ ਨਾਲ ਪਿਆਰ ਨਾਲ ਗੱਲ ਕਰਾਂਗੇ, ਆਰਾਮ ਨਾਲ ਕੰਮ ਕਰਾਂਗੇ, ਕਿਸੇ ਓਨਲੀ ਸਭ ਨੂੰ ਹੱਸਦੇ ਮਿਲਾਂਗੇ ਆਪਾਂ।
ਹਾਂ ਹਾਂ। ਹੂੰ ਹੂੰ ਹੂੰ
ਅਤੇ ਮੇਰੇ ਕੋਲ ਕੌਕ ਕੰਪਨੀ ਦਾ ਮਾਲ ਸਾਰਾ ਮਾਲ ਅਵੇਲੇਬਲ ਹੈ ਜੀ, ਕੌਕ ਬ੍ਰਾਂਡ ਦਾ ਅਤੇ ਵੈਡੀਵਲ ਬ੍ਰਾਂਡ ਹੈ, ਸਨਸ਼ਾਈਨ ਬ੍ਰਾਂਡ ਹੈ ਜੀ, ਮਰਕਰੀ ਦਾ ਬ੍ਰਾਂਡ ਹੈ, ਸਾਰੇ ਬ੍ਰਾਂਡਡ ਆਈਟਮ ਹੈ ਜੀ।
ਹੂੰ ਹੂੰ। ਜੀ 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 ਜੀ। ਹਾਂ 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 ਹਾਂ। ਹੂੰ ਹੂੰ ਹੂੰ। ਇੱਧਰ ਵੀ ਦਿਖਾਓ, ਦੋ ਦੁਕਾਨਾਂ ਨੇ ਆਪਣੀਆਂ, ਇੱਧਰ ਦਿਖਾਓ ਭਾਜੀ ਆਪਾਂ ਇੱਧਰ ਇੱਧਰ ਹੀ ਪਏ ਨੇ ਜੀ ਆਪਣੇ ਕੋਲ।
ਜਿਹੜੇ ਆਪਣੇ ਕੋਲ ਸ਼ਾਰਟਸ ਹੈ ਜੀ, ਵੱਡੇ ਵੱਡੇ 240 ਸ਼ਾਰਟ ਮਿਲ ਜਾਣਗੇ ਜੀ।
ਅੱਛਾ ਜੀ।
ਇਹ ਸਾਰੇ ਵੱਡੇ ਵੱਡੇ ਆਈਟਮ, ਜਿਵੇਂ ਕਿ ਕਿਸੇ ਨੇ ਟਾਈਮ ਡਿਊਰੇਸ਼ਨ ਅੱਧੇ ਅੱਧੇ ਘੰਟੇ ਦੀ ਟਾਈਮ ਡਿਊਰੇਸ਼ਨ ਹੈ ਜੀ, ਵਧੀਆ ਕੁਆਲਿਟੀ ਵਾਈਜ਼ ਹੈ ਜੀ ਇਹ ਵੀ।
ਹੂੰ ਹੂੰ ਹੂੰ। ਜੀ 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 ਜੀ।
ਠੀਕ ਹੈ ਜੀ। ਮਤਲਬ ਕਿ ਫੈਂਸੀ ਆਈਟਮਾਂ ਕਾਫੀ ਹੈ ਜੀ ਆਪਣੇ ਕੋਲੋਂ।
ਹੂੰ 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 ਹੂੰ।
ਇਹ ਸਮਾਈਲੀ ਅਨਾਰ ਹੈ ਜੀ,
ਅੱਛਾ ਜੀ, ਹਾਂ, ਸਮੈਲੀ ਜਿਹੜਾ ਆਪਣੀ ਇਹ ਤੁਸੀਂ ਚਲਾਉਂਗੇ ਨਾ, ਮੈਂ ਵੀ ਦੇਖਿਓ ਚੀਜ਼, ਇਹ ਘੈਂਟ ਚੀਜ਼ ਹੈ ਵੀ ਐਨ ਪੂਰੀ।
ਹੈ ਨਾ। ਅਤੇ ਬੱਚਿਆਂ ਦੀ ਪਿਸਤੌਲਾਂ ਜੀ,
ਬਾਕੀ ਹਰੇਕ ਤਰ੍ਹਾਂ ਦੇ। ਹਾਂ ਹਾਂ ਹਾਂ। ਇਹ ਦਿਖਾਈ, ਉਹ ਬੱਲੇ ਬੱਲੇ ਬਾਈ, ਇਹ ਨਵੀਂ ਆ ਗਈ ਹੈ, ਇਹ ਨਵੀਂ ਆਈਟਮ ਲੱਗੀ।
ਪਿਸਟਲ ਵੱਡੀ ਲੈ ਕੇ ਆਏ ਜੀ, ਆਹ ਵਾਲੀ ਆ ਦੇਖੋ, ਆਹ ਦੇਖੋ ਭਾਜੀ,
ਅੱਛਾ ਜੀ। ਹੂੰ ਹੂੰ ਹੂੰ।
ਇਹ ਚੀਜ਼ ਵਧੀਆ ਜੀ।
ਬੱਚੇ ਸਾਰੇ ਖੁਸ਼ ਹੋਣਗੇ।
ਇੱਕ ਇਹ ਪਿਸਤੌਲ ਹੈ ਜੀ,
ਹਾਂਜੀ ਹਾਂਜੀ। ਇਹ ਛੋਟੇ
ਪਿਛਲੇ ਸਾਲ ਵੀ ਆਈ ਥੀ ਗਾਇਸ।
ਜੋ ਕਿ 12 ਰੁਪਈਏ 15 ਰੁਪਈਏ ਪਿਸਤੌਲ ਹੈ।
ਅੱਛਾ। ਹਾਂ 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 ਹਾਂ।
ਠੀਕ ਹੈ। ਉਹ ਵੱਡੇ ਵਾਲੀ ਥੋੜ੍ਹੀ ਵਧੀਆ 'ਚ 25-30 ਰੁਪਏ ਰੇਂਜ 'ਚ ਆ ਜਾਂਦੀ ਹੈ ਜੀ।
ਹੂੰ ਹੂੰ ਹੂੰ।
ਇਹ ਥੋੜੀ
ਸਾਰੇ ਹੋਲਸੇਲ ਦਾ ਸਮਾਨ ਹੈ।
ਸਾਰੇ ਹੀ ਹੋਲਸੇਲ ਦਾ ਹੈ, ਨਹੀਂ ਹੈ।
ਹੂੰ ਹੂੰ
ਜਿਵੇਂ 25 ਸ਼ਾਟ ਹੈ ਜੀ, ਆਹ ਵਾਲਾ ਹੈ, ਕਰੈਕਲਿੰਗ ਹੈ ਜੀ, ਚੱਲਦਾ ਨੋਰਮਲ ਜਿਹਾ ਅਤੇ ਰੇਟ ਬੜਾ ਸਸਤਾ, 150 ਰੁਪਏ ਤੋਂ ਸਟਾਰਟਿੰਗ ਹੈ ਜੀ।
ਹੂੰ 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 ਹੂੰ। ਮੈਂ ਤਾਂ ਇਹ ਕਹਿੰਦਾ ਵੀ ਕਿਸੇ ਨੇ ਵੀ ਕੁਰਾਲੀ ਚ ਨਾ ਟਰਾਈ ਕਰ ਲਿਓ। ਇਹ ਉਹ ਨਹੀਂ ਹੈਗੀ ਅਸੀਂ ਵੀ ਕੋਈ ਫੇਕ ਵੀਡੀਓ ਹੈ, ਪਹਿਲਾਂ ਆਪਣਾ ਪੂਰੇ ਤੇ ਤਸੱਲੀ ਵੀ ਕਰ ਸਕਦਾ ਕੋਈ ਬੰਦਾ।
ਹਾਂ ਰੇਟ ਮੈਂ ਕਿਹਾ ਜੀ ਸਭ ਤੋਂ ਵੱਡਾ ਚੈਲੰਜ ਕੀ ਹੈ?
ਹਾਂ ਹਾਂ
ਚੈਲੰਜ ਇਹ ਹੈਗਾ, ਰੇਟ ਟਰਾਈ ਕਰਕੇ ਆਓ ਮੇਰੇ ਕੋਲੋਂ, ਉਹ ਤੋਂ ਘੱਟ ਲੈ ਜਾਓ, ਫਿਰ ਤਾਂ ਠੀਕ ਹੈ ਜੀ।
ਹਾਂ ਹਾਂ ਹਾਂ। ਘੱਟ ਲੈ ਜਾਓ ਬਸ। ਹਾਂ ਹਾਂ। ਉਹ ਜਿਹੜੇ ਬੰਦੇ ਬਹੁਤ ਦੁਕਾਨਾਂ ਗਏ, ਉਹਨਾਂ ਕੋਲ ਜਾ ਕੇ ਨਾ ਰੇਟ ਪਤਾ ਕਰਕੇ।
ਜੇ ਆਪਾਂ ਚੀਜ਼ ਓਪਨ ਚੈਲੰਜ, ਖਾਸ ਕਰਕੇ ਜਿਹੜਾ ਵੀਡੀਓ ਦੇਖ ਕੇ ਆਉਂਗਾ ਉਹਦੇ ਵਾਸਤੇ ਪੂਰਾ ਰਿਗਾਰਡ ਹੈ ਜੀ, ਉਹਨੂੰ ਖੁਸ਼ ਕਰਕੇ ਭੇਜਾਂਗੇ।
ਹਾਂ, ਓਪਨ ਚੈਲੰਜ। ਹਾਂ ਹਾਂ ਹਾਂ। ਜੀ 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 ਜੀ। ਖੁਸ਼ ਕਰਕੇ ਭੇਜਾਂਗੇ। ਦਿਖਾਉਂਦੇ ਆ ਛੋਟੇ ਜਿਹੇ ਬੱਚੇ ਦਾ ਬਲੌਗ ਦੇਖੋ ਤੁਸੀਂ, ਇਹਨੇ ਪੂਰੀ ਦੁਕਾਨ ਦਿਖਾਈ ਹੈ। ਇਹਦਾ ਮੁੰਡਾ ਕਹਿੰਦਾ ਵੀ ਇੱਧਰ ਤੇ ਵੀਡੀਓ ਬਣਾ, ਸਾਹਮਣੇ ਫਰੰਟ ਤੇ। ਕਿੱਧਰ ਤੇ?
ਕੁਰਸੀਆਂ ਇਕੱਠੀ ਕਰ।
ਅੱਛਾ, ਇੱਧਰ ਤੇ। ਹਾਂ ਹਾਂ।
ਅੱਛਾ, ਆਹ ਸਾਹਮਣੇ ਸਿਮਰਨ ਦੀ ਹੱਟੀ ਲਿਖਿਆ ਆ, ਫਾਇਰ ਵਰਕਰ ਪਟਾਕੇ। ਅੱਛਾ, ਅੰਦਰ ਦੀ ਬਣਾਈਏ। ਲੈ ਭਾਈ, ਬੋਰਡ ਲੱਗੇ ਚਾਰੇ ਪਾਸੇ ਸਿਮਰਨ ਦੀ ਹੱਟੀ। ਇਹਨਾਂ ਦਾ ਲੜਕਾ ਇਹ, ਹੈਲੋ ਹਾਈ ਕਰਦੇ। ਇੱਧਰ ਭਾਜੀ ਖੜੇ ਨੇ। ਬੱਚੇ ਰੱਬ ਦਾ ਰੂਪ ਹੁੰਦੇ ਨੇ, ਜਿਹਨਾਂ ਦੀ ਨਾ ਮੰਨੀ ਇਹ ਨਾਰਾਜ਼ ਹੋ ਗਏ, ਬਸ ਸਾਰਾ ਜੱਗ ਨਾਰਾਜ਼ ਹੈ।
ਸਹੀ ਗੱਲ ਹੈ ਜੀ, ਇਹਨਾਂ ਦੀ ਗੱਲ ਮੰਨਣੀ ਪੈਣੀ ਜੀ,
ਖੁਸ਼ ਆ ਹੁਣ? ਮੰਨਣੀ ਪੈਣੀ ਜੀ, ਮੰਨਣੀ ਪੈਣੀ ਹੈ। ਖੁਸ਼ ਆ ਹੁਣ?
ਜ਼ਰੂਰੀ ਹੈ ਜੀ।
मैं यहाँ पे सस्ते रेट में पटाखे मिलेंगे आपको। दिवाली के नेड़े रहने तब आ सकते हो, आप जब मर्जी आ सकते हो। दिवाली के नेड़े तेड़े तो सारा दुकान खुली रहती है ना। आप जब दिवाली नहीं होती तब तो फिर वो 11 बजे तक खुली रहती है। Thank you, bye guys.
Okay, thank you. Channel subscribe, like,
Subscribe करना ना, नीचे बटन दबा देना ना, घंटी भी बजा देना।
share ਕਰਨਾ।
Thank you.
ਦੇਖੀ ਜੀ ਸਾਰੀ ਵੀਡੀਓ ਤੁਸੀਂ ਬੱਚੇ ਦੀ, ਕਿੰਨਾ ਸੋਹਣਾ ਬਲੌਗਰ ਹੈ, ਇਹਨੂੰ ਸਪੋਰਟ ਕਰੋ। ਜਿੱਦਾਂ ਨੇ ਮੁੰਡੇ ਨੇ ਕਿਹਾ ਵੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨੀ ਹੈ। ਤੇ ਭਾਜੀ ਦਾ ਜਿਹੜੇ ਚੈਲੰਜ ਆ ਜੀ।
ਜਿਵੇਂ ਡੱਬੀ ਤੋਂ ਉੱਪਰ ਅਸੀਂ ਰੇਟ ਲਗਾਇਆ ਹੋਇਆ ਜੀ 28 ਰੁਪਈਏ, ਅਸੀਂ ਆਪ ਲਿਖ ਕੇ ਲਗਾਏ ਹੋਏ ਰੇਟ, ਵੀ ਕਿਸੇ ਨੂੰ ਕੋਈ ਡਾਊਟ ਨਾ ਹੋਵੇ, ਚਾਹੇ ਬੱਚਾ ਆ ਜੇ, ਚਾਹੇ ਵੱਡਾ ਆ ਜੇ, ਕੋਈ ਛੋਟਾ ਆ ਜੇ, ਬਜ਼ੁਰਗ ਆ ਜੇ, ਸਾਰਿਆਂ ਵਾਸਤੇ ਇੱਕੋ ਰੇਟ ਹੈ ਜੀ।
ਅੱਛਾ ਜੀ, ਜੀ ਜੀ ਜੀ, ਹਾਂ ਹਾਂ ਹਾਂ, ਜੀ ਜੀ ਜੀ।
ਸਹੀ ਗੱਲ ਹੈ ਕਿ ਨਹੀਂ ਜੀ? ਚੀਜ਼
ਆ ਜਿੰਨਾ ਵੀ ਨਾ ਇੱਥੇ ਡੱਬਾ ਬਾਕਸ ਪਏ ਨੇ, ਸਾਰੇ ਆਪਣਾ ਰੇਟ ਅਲੱਗ-ਅਲੱਗ ਲਿਖ ਕੇ ਲਾਏ ਹੋਏ ਆ।
ਹਾਂਜੀ,
ਤੇ ਆ ਕੇ ਤੁਸੀਂ ਚੈੱਕ ਕਰਕੇ ਜਿਹੜੇ ਲੈਣੇ ਆ ਪੂਰੇ ਇੱਥੇ ਪੂਰੀ ਭਾਜੀ ਬੈਠ ਜਿੱਦਾਂ ਬੈਠੇ ਆ, ਪੂਰੀ ਡੀਲ ਸਮਝਾਉਂਦੇ ਵੀ ਇਦਾਂ ਤੁਸੀਂ ਆਹ ਰੇਟ ਕਸਟਮਰ ਤੋਂ ਲੈਣਾ, ਠੀਕ ਹੈ ਨਾ ਜੀ?
ਜਿਵੇਂ ਹਾਂਜੀ,
ਠੀਕ ਨਹੀਂ? ਅਗਲਾ ਉਹ ਵੀ ਨਹੀਂ ਜਿਹੜਾ ਬੰਦਾ ਇੱਥੋਂ ਲੈ ਕੇ ਜਾਂ ਹੋਰ ਗਾਹਾਂ, ਸਾਰਿਆਂ ਵਾਸਤੇ, ਇਹ ਨਹੀਂ ਵੀ ਦੁਕਾਨਦਾਰਾਂ ਵਾਸਤੇ ਨਹੀਂ ਹੈਗਾ।
ਕੰਮ ਕਰਨ ਦਾ ਤਰੀਕਾ ਸਮਝਾਵਾਂਗੇ ਕਿ ਕਿਵੇਂ ਕੰਮ ਤੁਸੀਂ ਕਰਨਾ, ਵਧੀਆ ਤਰੀਕੇ ਨਾਲ ਕੰਮ ਹੋਏਗਾ।
ਹੂੰ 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 ਠੀਕ ਹੈ। ਤੇ ਭਾਜੀ ਤਾਂ ਕਹਿ ਹੀ ਰਹੇ ਆ।
ਹਾਂਜੀ, ਇਹਨਾਂ ਦਾ ਰੇਟ ਚਾਹੇ ਕੋਈ ਵੀ ਆ ਜਾਵੇ, ਰੇਟ ਪਤਾ ਲੱਗਦਾ ਐ ਨਹੀਂ ਹੈਗਾ ਵੀ ਕਿਸੇ ਗਾਹਕ ਨੂੰ ਹੋਰ ਲਾ ਦੇਣਾ, ਕਿਸੇ ਨੂੰ ਹੋਰ।
ਹਾਂ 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 ਹਾਂ,
ਬਿਲਕੁਲ ਰੇਟ ਜਾਇਜ਼ ਹੁੰਦਾ ਜੀ। ਸਾਨੂੰ 10 ਸਾਲ ਹੋ ਗਏ ਇਹੀ ਦੁਕਾਨ ਤੇ ਮਾਲ ਲੈਂਦੇ।
ਦੇਖ ਲਓ 10 ਸਾਲ ਹੋ ਗਏ। ਜੁੜੋ ਵੀਰ ਜੀ, ਹੁਣ ਵੱਧ ਤੋਂ ਵੱਧ ਬੰਦੇ ਜੁੜੋ। ਬਹੁਤ ਬਹੁਤ ਸ਼ੁਕਰੀਆ ਭਾਜੀ। ਤੇ ਅਸੀਂ ਤਾਂ ਕਹਿੰਦੇ ਕਿਸੇ ਦਾ ਫਾਇਦਾ ਹੋਵੇ ਸਾਡੇ ਥਰੂ, ਚਾਰ ਪੈਸੇ ਕੋਈ ਬੰਦਾ ਬਣਾ ਲਵੇ। ਜਗੋ ਨਾ ਹਰੇਕ ਬੰਦੇ ਵਾਸਤੇ, ਇਹ ਨਹੀਂ ਵੀ ਸਿਰਫ ਦੁਕਾਨਾਂ ਵਾਲਿਆਂ ਵਾਸਤੇ ਨਹੀਂ ਹੈਗਾ, ਅਮੀਰ ਗਰੀਬ ਸਾਰੇ ਬੰਦੇ ਆ ਸਕਦੇ ਆ।
ਸਹੀ ਗੱਲ ਹੈ।
ਹੌਲੀ ਹੌਲੀ ਨਾ ਭਾਜੀ ਨਾਲ ਮੇਰੀ ਪਹਿਲਾਂ ਗੱਲ ਚੱਲ ਰਹੀ ਸੀ ਵੀ ਆਪਾਂ ਹੌਲੀ ਹੌਲੀ ਨਾ ਵੀ ਕਿਸ਼ਤ ਵਾਲਾ ਵੀ ਕੰਮ ਸ਼ੁਰੂ ਕਰ ਲਾਂ, ਵੀ ਜਿੱਦਾਂ ਕ੍ਰੈਡਿਟ ਕਾਰਡ ਮਾਰ ਕੇ ਉਹ ਵੀ ਭਾਜੀ ਨਾਲ ਕਰਕੇ ਨਾ ਉਹ ਵੀ ਤੁਸੀਂ ਆ ਕੇ ਕਰ ਸਕਦੇ। ਵੀ ਕਈ ਬੰਦਾ ਕਹਿੰਦਾ ਸਾਡੇ ਕੋਲ ਲੱਖ ਰੁਪਇਆ ਹੈ ਨਹੀਂ, ਉਹ ਹੌਲੀ ਹੌਲੀ ਸਾਡੀ ਡੀਲ ਚੱਲ ਰਹੀ, ਸ਼ਾਇਦ ਜੇ ਆਪਾਂ ਕ੍ਰੈਡਿਟ ਕਾਰਡ ਬਣਾ ਕੇ ਬੈਂਕ ਦੇ ਨਾਲ ਅਟੈਚ ਕਰਕੇ ਤੁਹਾਡਾ ਉਹ ਵੀ ਬਿਜ਼ਨਸ ਚੱਲੇ ਬੰਦੇ ਦਾ।
ਉਹ ਵੀ ਸੈਟਿੰਗ ਆਪਾਂ ਕਰ ਰਹੇ ਹਾਂ, ਹੌਲੀ ਹੌਲੀ ਸੈਟਿੰਗ ਹੋ ਜਾਏਗੀ।
ਹਾਂ ਹਾਂ ਹਾਂ,
ਬਾਕੀ ਜਿਵੇਂ ਤੁਹਾਡਾ ਬਜਟ ਆ ਗਿਆ, ਤੁਸੀਂ ਥੋੜ੍ਹੇ ਲੈ ਜਾਓ, ਹੌਲੀ ਹੌਲੀ ਕਰਕੇ ਵੱਧ ਲੈ ਜਾਓ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਹੂੰ, ਵੱਧ ਲੈ, ਹਾਂ ਹਾਂ, ਹੂੰ ਹੂੰ,
ਇੱਕ ਵਾਰ ਸਟਾਰਟਿੰਗ ਕਰੋ, ਤੁਹਾਨੂੰ ਕੰਮ ਕਰਨ ਦਾ ਪਤਾ ਚੱਲ ਜਾਏਗਾ ਤਰੀਕਾ ਕੀ ਹੁੰਦਾ।
ਜੀ ਜੀ ਜੀ, ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਵੀਡੀਓ ਫਿਰ ਦੁਬਾਰਾ ਕਹਦੇ ਲਾਈਕ,
लाइक, सब्सक्राइब, मैं नीचे घंटी बजा देना।
ਹਾਂ, ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ 5% ਡਿਸਕਾਊਂਟ।
यस, 10।
ਡਿਸਕਾਊਂਟ ਦੇਵਾਂਗੇ, ਸਪੈਸ਼ਲ ਡਿਸਕਾਊਂਟ।
ਹਾਂ।